ਵਿਕਰਮਜੀਤ ਸਿੰਘ ਮਜੀਠੀਏ ਨੂੰ ਨਵੀਂ ਮੁਸੀਬਤ ਪੈ ਗਈ ਆ। ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਲਗਾਤਾਰ ਉਸ ਦੇ ਉੱਤੇ ਅਟੈਕ ਕਰ ਰਿਹਾ ਸੀ, ਲੱਗਦਾ ਸੀ ਕਿ ਸਰਕਾਰ ਨੂੰ ਕੋਈ ਨਾ ਕੋਈ ਕੁੰਡੀ ਲੱਭ ਗਈ ਆ, ਕਸੂਤਾ ਫਸ ਗਿਆ ਵਿਕਰਮਜੀਤ ਮਜੀਠੀਆ। ਪਹਿਲਾਂ ਜਿਹੜੇ ਪੱਟਾਂ ਤੇ ਥਾਪੀ ਮਾਰਦੇ ਸੀ ਮਜੀਠੇ ਦੇ ਜਿਹੜੇ ਵਰਕਰ ਸੀ, ਹੁਣ ਉਹਨਾਂ ਦੇ ਮੂੰਹਾਂ ਦੇ ਵਿੱਚ ਉਹਨਾਂ ਨੇ ਦੰਦਲਾਂ ਪੈ ਗਈਆਂ। ਇੱਕ sim ਕਾਰਡ ਨੇ ਕਿਸ ਤਰੀਕੇ ਦੇ ਨਾਲ ਐਡਾ ਪਾਵਰਫੁਲ ਬੰਦੇ ਨੂੰ ਮੁਸੀਬਤਾਂ 'ਚ ਪਾਤਾ, ਤੁਹਾਨੂੰ ਦੱਸਦੇ ਹਾਂ। ਸਰਕਾਰ ਦੇ ਹੱਥ ਇੱਕ sim ਕਾਰਡ ਲੱਗਿਆ, ਜਿਹੜਾ ਦੱਸਿਆ ਜਾਂਦਾ ਜਿੱਥੋਂ ਮਜੀਠੀਆ ਵਿਦੇਸ਼ਾਂ ਦੇ ਵਿੱਚ ਕਾਲਾਂ ਕਰਦਾ ਸੀ, ਉਸ ਦੇ ਉੱਤੇ ਹੀ ਬਹੁਤ ਸਾਰੇ ਕਾਰੋਬਾਰ ਚੱਲਦੇ ਸੀ ਤੇ ਉਹ ਜਿਹੜਾ sim ਸੀ ਉਹ ਜਗਜੀਤ ਸਿੰਘ ਦੇ ਜਿਹੜਾ ਬੰਦਾ ਸੀ ਉਸ ਦੇ ਨਾਮ ਆ। ਹੁਣ ਉਹ ਵਿਦੇਸ਼ ਦੇ ਵਿੱਚ ਭੱਜ ਗਿਆ। ਤੁਹਾਨੂੰ ਦੱਸ ਦਿੰਨੇ ਆ, ਨਾਭਾ ਜੇਲ੍ਹ ਦੇ ਵਿੱਚ ਬੰਦ ਵਿਕਰਮਜੀਤ ਮਜੀਠੀਆ ਦੀਆਂ ਮੁਸੀਬਤਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਦਿਨੋਂ ਦਿਨ ਉਸ ਦੇ ਉੱਤੇ ਸਕੰਜਾ ਕੱਸਦਾ ਜਾ ਰਿਹਾ। ਸਰਕਾਰ ਪੂਰੀ ਤਰ੍ਹਾਂ ਦੇ ਨਾਲ ਟਿੱਲ ਲਾ ਕੇ ਆਪਣੀਆਂ ਏਜੰਸੀਆਂ ਦੇ ਨਾਲ ਰਲ ਕੇ ਤਰ੍ਹਾਂ ਤਰ੍ਹਾਂ ਦੇ ਸਬੂਤ ਇਕੱਠੇ ਕੀਤੇ ਜਾ ਰਹੇ ਆ ਤਾਂ ਕਿ ਅਦਾਲਤ ਵੱਲੋਂ ਕੋਈ ਰਾਹਤ ਨਾ ਮਿਲ ਸਕੇ। ਪਹਿਲਾਂ ਵਿਕਰਮਜੀਤ ਮਜੀਠੇ ਦੇ ਪਰਿਵਾਰ ਨੂੰ ਤੇ ਵਿਕਰਮਜੀਤ ਮਜੀਠੇ ਨੂੰ ਲੱਗਦਾ ਸੀ ਕਿ ਸਬੂਤਾਂ ਦੀ ਘਾਟ ਕਰਕੇ ਅਦਾਲਤ ਤੋਂ ਜਿਸ ਤਰੀਕੇ ਦੇ ਨਾਲ ਪਹਿਲਾਂ ਕਾਂਗਰਸ ਨੇ ਵਿਕਰਮਜੀਤ ਮਜੀਠੇ ਦੇ ਉੱਤੇ ਸਖਤੀ ਕੀਤੀ ਸੀ 2022 ਦੇ ਇਲੈਕਸ਼ਨ ਤੋਂ ਪਹਿਲਾਂ, ਤੇ ਕੋਰਟ ਨੇ ਬਾਅਦ ਦੇ ਵਿੱਚ ਰਾਹਤ ਦੇ ਦਿੱਤੀ ਸੀ, ਕਲੀਨ ਚਿੱਟ ਦੇ ਦਿੱਤੀ ਸੀ ਤੇ ਮਜੀਠਾ ਬਾਹਰ ਆ ਗਿਆ ਸੀ। ਹੁਣ ਵੀ ਉਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਉਸੇ ਤਰੀਕੇ ਦੇ ਨਾਲ ਉਹ ਫੇਰ ਜਿਹੜਾ ਇਤਿਹਾਸ ਉਹ ਦੁਹਰਾਇਆ ਜਾਵੇਗਾ। ਇਸ ਕਰਕੇ ਭਾਵੇਂ ਜੇਲ੍ਹ ਦੇ ਵਿੱਚ ਬੰਦ ਸੀ ਵਿਕਰਮਜੀਤ ਸਿੰਘ ਮਜੀਠਾ, ਪਰ ਉਹ ਪੱਟਾਂ ਤੇ ਥਾਪੀਆਂ ਮਾਰਦਾ ਸੀ। ਉਸਦੇ ਪਰਿਵਾਰਕ ਮੈਂਬਰ, ਉਸਦਾ ਵਕੀਲ, ਉਸਦੇ ਸਪੋਰਟਰ, ਉਹਨਾਂ ਵੱਲੋਂ ਤਰ੍ਹਾਂ ਤਰ੍ਹਾਂ ਦੇ ਤੰਜ ਕਸੇ ਜਾ ਰਹੇ ਸੀ ਸਰਕਾਰ ਦੇ ਉੱਤੇ ਤੇ ਕਿਹਾ ਜਾ ਰਿਹਾ ਸੀ ਲਾ ਲਓ ਜ਼ੋਰ ਜਿੰਨਾ ਲਾਈਦਾ, ਅਸੀਂ ਬਾਹਰ ਆਵਾਂਗੇ, ਕੋਰਟ ਤੋਂ ਬਰੀ ਹੋਵਾਂਗੇ। ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਆਸ ਸੀ ਕਿ ਕਿਤੇ ਨਾ ਕਿਤੇ ਜਿੰਨੇ ਵੀ ਕੋਈ ਗੱਲਬਾਤ ਸਰਕਾਰ ਕਰ ਰਹੀ ਆ ਉਸਦੇ ਸਬੂਤ ਸ਼ਾਇਦ ਨਹੀਂ ਮਿਲਣਗੇ। ਪਰ ਸਰਕਾਰ ਨੇ ਪੂਰੀ ਤਰ੍ਹਾਂ ਦੇ ਨਾਲ ਐਕਸਰਸਾਈਜ਼ ਪਹਿਲਾਂ ਹੀ ਕੀਤੀ ਸੀ। ਆਪਾਂ ਸਭ ਜਾਣਦੇ ਹਾਂ, ਜਦੋਂ ਵਿਜੀਲੈਂਸ ਕੋਈ ਕੇਸ ਕਿਸੇ ਦੇ ਉੱਤੇ ਬਣਾਉਂਦੀ ਆ, 6 ਮਹੀਨੇ ਪਹਿਲਾਂ ਐਕਸਰਸਾਈਜ਼ ਕਰਨ ਲੱਗਦੀ ਆ, ਸਬੂਤ ਇਕੱਠੇ ਕਰਨ ਲੱਗਦੀ ਆ ਤੇ ਫੇਰ ਜਾ ਕੇ ਜਿਹੜੀ FIR ਆ ਇਹ ਬਣਾਈ ਜਾਂਦੀ ਆ। ਤੁਹਾਨੂੰ ਪਤਾ ਹੀ ਆ ਕਿ ਜਿਹੜੀ ਵਿਜੀਲੈਂਸ ਆ ਉਹ ਜਵਾਬਦੇਹ ਹੁੰਦੀ ਆ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ। ਹੁਣ ਇਸੇ ਕਰਕੇ ਜਿਹੜਾ ਵੱਡਾ ਰੌਲਾ ਪੈ ਗਿਆ ਏ, ਵੱਡਾ ਰੌਲਾ ਇਹ ਪਿਆ ਏ ਕਿ ਹੁਣ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਕਰ ਰਹੇ ਆ।
ਹੁਣ ਭਗਵੰਤ ਮਾਨ ਸਟੇਜਾਂ ਦੇ ਉੱਤੋਂ ਵੀ ਕਹਿ ਰਿਹਾ ਕਿ ਜਿਹੜੇ ਮੁੱਛਾਂ ਨੂੰ ਵੱਟ ਚੜਾਉਂਦੇ ਸੀ, ਜਿਹੜੇ ਆਖਦੇ ਸੀ ਕਿ ਪੁਲਿਸ ਉਹਨਾਂ ਦੇ ਪੁੱਛੇ ਬਿਨਾਂ ਪਾਣੀ ਨਹੀਂ ਪੀਂਦੀ, ਉਹਨਾਂ ਨੂੰ ਪੁਲਿਸ ਫੜ ਨਹੀਂ ਸਕਦੀ, ਤੇ ਸਮੇਂ ਦੀ ਨਜ਼ਾਕਤ ਵੇਖੋ, ਅੱਜ ਨਾਭੇ ਜੇਲ੍ਹ ਦੇ ਵਿੱਚ ਉਸੇ ਪੁਲਿਸ ਨੇ ਚੱਕ ਕੇ ਰੱਖ ਦਿੱਤੇ ਆ। ਤੇ ਹੁਣ ਹੌਲੀ ਹੌਲੀ ਜਿਹੜੀਆਂ ਸੰਭਾਵਨਾਵਾਂ ਬਣਦੀਆਂ ਜਾ ਰਹੀਆਂ ਸੀ ਕਿ ਸ਼ਾਇਦ ਕਿਤੇ ਨਾ ਕਿਤੇ ਰਾਹਤ ਮਿਲ ਜਾਵੇਗੀ, ਉਹ ਰਾਹਤ ਹੁਣ ਮਿਲਦੀ ਨਜ਼ਰ ਨਹੀਂ ਆ ਰਹੀ। ਭਾਵੇਂ ਮੁੱਖ ਮੰਤਰੀ ਸਾਬਕਾ ਕੈਪਟਨ ਅਮਰਿੰਦਰ ਸਿੰਘ ਨੇ ਵਿਕਰਮਜੀਤ ਸਿੰਘ ਮਜੀਠੇ ਦੇ ਪੱਖ ਦੇ ਵਿੱਚ ਇੱਕ ਟਵੀਟ ਕੀਤਾ, ਪਰ ਉਹ ਟਵੀਟ ਵੀ ਉਲਟਾ ਪੈ ਰਿਹਾ, ਕਿਉਂਕਿ ਬੀਜੇਪੀ ਵੀ ਸ਼ਾਇਦ ਪੱਲਾ ਝਾੜ ਰਹੀ ਸੀ ਮਜੀਠੇ ਕੇਸ ਤੋਂ, ਪਰ ਬੀਜੇਪੀ ਦੇ ਵਿੱਚ ਹੋਣ ਕਰਕੇ ਕੈਪਟਨ ਅਮਰਿੰਦਰ ਸਿੰਘ ਦਾ ਟਵੀਟ ਕਿਤੇ ਨਾ ਕਿਤੇ ਬੀਜੇਪੀ ਦੇ ਵੀ ਗਲ ਦੀ ਹੱਡੀ ਨਾ ਬਣ ਜਾਵੇ, ਇਸ ਕਰਕੇ ਬਾਕੀ ਸਾਰੇ ਬੀਜੇਪੀ ਦੇ ਵੱਡੇ ਲੀਡਰ ਸਾਈਡ ਤੇ ਹੋ ਗਏ ਆ। ਦੂਜੇ ਪਾਸੇ ਰਾਜਨੀਤਿਕ ਤੌਰ ਤੇ ਵੇਖਿਆ ਜਾਵੇ, ਕੈਪਟਨ ਅਮਰਿੰਦਰ ਸਿੰਘ ਵੀ ਹੁਣ ਕੋਈ ਜ਼ਿਆਦਾ ਸਰਗਰਮ ਨਹੀਂ, ਪਰ ਉਹਨਾਂ ਦਾ ਟਵੀਟ ਭਾਜਪਾ ਨੂੰ ਜ਼ਰੂਰ ਮੁਸ਼ਕਲ ਦੇ ਵਿੱਚ ਪਾ ਸਕਦਾ, ਕਿਉਂਕਿ 2017 ਤੋਂ 2021 ਤੱਕਰ ਕੈਪਟਨ ਦਾ ਕਾਰਜਕਾਲ ਕੋਈ ਜ਼ਿਆਦਾ ਵਧੀਆ ਨਹੀਂ ਰਿਹਾ। ਇਸ ਕਰਕੇ ਲੋਕਾਂ ਦੇ ਵਿੱਚੋਂ ਵਿਸ਼ਵਾਸ ਗੁਆਈ ਬੈਠਾ ਕੈਪਟਨ ਅਮਰਿੰਦਰ ਸਿੰਘ ਦਾ ਟਵੀਟ ਵੀ ਹੁਣ ਵਿਕਰਮਜੀਤ ਮਜੀਠੇ ਨੂੰ ਰਾਹਤ ਨਹੀਂ ਦਵਾ ਸਕਦਾ।